ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਵੈੜ ਦਿਖਾਵਾਂਗੇ ਤੇ ਇੱਕ ਜਰਸੀ ਤਾਜੀ ਸੂਣ ਵਾਲੀ ਬਾਜਬ ਭਾਅ ਦੀ। ਸੋ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਚੁਰੰਜਾ।
ਤੇ ਗਲਡ ਫੰਗ ਕੋਈ ਮਹੀਨਾ ਦੋ ਮਹੀਨੇ ਲੁਕ ਜਾਣਾ ਵੇਚਦੀ ਤੂੰ।
ਨਹੀਂ, ਹੁਣ ਨਹੀਂ ਲੁਕਦੇ,
ਠੀਕ ਹੈ, ਭਾਅ ਤੇਰੇ ਬਾਹਲੇ ਵੱਤ ਹੁੰਦੇ ਆ, ਪਰ ਟਾਈਮ ਲਾ ਦੇਣਾ ਲਿਆਉਣ ਦੇ ਹਨਾ,
ਹੁਣ ਨਹੀਂ ਲੁਕਦੇ। ਹਾਂ, ਟਾਈਮ ਹੁਣ ਢਿੱਲੋਂ ਅੱਗੇ ਨੂੰ ਮਾਲ ਮਿਲਦਾ ਨਹੀਂ, ਤੇਜ਼ੀ ਵਾਲੀ ਆ, ਦਸ ਹਜ਼ਾਰ ਗਾਂ ਵਧੀ ਪਈ, ਹੁਣ ਕੀ ਕਰੀਏ ਨਾ।
ਤੇਜ਼ੀ ਬਹੁਤ ਆ ਹਨਾ,
ਅਗਲਾ ਕਹਿੰਦਾ ਯਾਰ ਕੀ ਮੰਗੀ ਜਾਂਦਾ, ਮੰਗਣਾ ਹੀ ਆ ਨਾ, ਜਦੋਂ ਦਸ ਹਜ਼ਾਰ ਮੂਹਰੋਂ ਤੇਜ਼ੀ ਨਾਲ ਮਿਲ- ਜੇ ਕੰਮ ਬੰਦ ਕਰਦੇ ਤਾਂ ਅਗਲਾ ਕਹਿੰਦਾ ਤੂੰ ਬੰਦ ਕਰਤਾ।
ਜਾਇਜ਼ ਗੱਲ ਆ। ਤੇ ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਆ ਜਰਸੀ ਹੈ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਪਿਓਰ ਦੂਜਾ,
ਪਿਓਰ ਦੂਜਾ ਸੂਆ ਸੂੰਦੀ ਆ ਤੇ ਕੱਚੀ ਕਹਿ ਕੇ ਦਿੰਦੀ ਆ ਜੀ?
ਕੱਚੀ ਇਹ ਦਸ ਦਿਨ ਦੀ ਆ।
ਦਸ ਦਿਨ ਦੀ ਕੱਚੀ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦਸ ਦਿਨ ਦੀ ਕੱਚੀ ਆ, ਜਰਸੀ ਮੂੰਹ ਮੱਥੇ ਲੱਗਦੀ ਆ ਤੇ ਜਿੰਦ ਜਾਨ ਝੋਲੀ ਵਾਲੀ ਵਹਿੜ ਆ ਪੂਰੀ ਜਮਾ, ਤੇ ਲੇਵਾ ਫਿੱਟ ਫਾਟ ਆ ਜਮਾ ਇਹਦਾ ਹਨਾ।
ਨਾ ਕੰਡਾ ਮਨੂਗਾ ਆਪਣਾ ਢਿੱਲੋਂ।
ਤੇ ਆਹ ਧਲਿਆਰੀਆਂ ਥੋੜੀ ਗੰਢ ਜਿਹੀ ਹੋਈ ਵੇ ਇਹਦੇ ਹਨਾ।
ਇਹ ਤਲਿਆਰਿਆਂ ਨਾਲ ਹੋਈਆਂ ਘਸੇ ਪਿਆ ਤੇ ਊਂ ਨਹੀਂ ਕੋਈ ਚੱਕਰ, ਜ਼ਖਮ ਨਹੀਂ, ਕੁਛ ਨਹੀਂ।
ਠੀਕ ਹੈ, ਤੋਰ ਦੀ। ਸੋ ਮੂੰਹ ਮੱਥਾ ਦੇਖੋ ਤੇ ਜਿੰਦ ਜਾਨ ਤੇ ਨੰਗੇ ਲੇਵੇ ਦੀ ਬਣਨਾ ਜਮਾ ਇਹਨੇ। ਤੇ ਕਿੰਨਾ ਕੁ ਦੁੱਧ ਦੱਸਿਆ ਪਲੂਣ ਦਾ ਇਹਦਾ ਆਪਾਂ ਨੂੰ?
ਦੁੱਧ ਕਹਿੰਦੇ ਐਵੇਂ ਉਹ ਝੂਠ ਤੇ ਪਾਣਾ ਨਹੀਂ ਡਾਟ ਆਪਣਾ ਢਿੱਲੋਂ ਮਾਰਨਾ। ਇਹਦਾ ਤੇਰਾਂ ਕਿਲੋ ਕਹਿੰਦੇ ਚੋਇਆ ਪਹਿਲੇ ਸੂਏ।
ਮੰਨ ਮੰਨ ਲਈਏ ਕਿ ਪੰਦਰਾਂ ਤੋਂ ਥੱਲੇ ਥੱਲੇ ਵਾਲੀ ਵੀ ਤੇਰਾਂ ਤੋਂ ਪੰਦਰਾਂ ਦੇ ਵਿੱਚ ਵਾਲੀ ਹੈਗੀ ਆ,
ਐਤਕੀ ਐਤਕੀ ਦੇਣਾ ਨਹੀਂ ਇੰਨਾ। ਹਾਂ, ਪੰਦਰਾਂ ਵਿੱਚ ਬਦੂ ਰਾਮ ਨਰੀ ਨਾਲ ਐਡੀ ਨਾਰਾਜ਼ੀ ਨਿੱਗਰ ਬੜਾ ਚੰਗਾ, ਠੰਡੀ ਬਥੇਰੀ ਆ,
ਤੇ ਥਣ ਥੁਣ ਚੰਗੇ ਆ ਹਨਾ। ਠੀਕ ਹੈ, ਸੋ ਮੇਨ ਗੱਲ ਠੰਡੀ ਹੋਈ ਇਹਨਾਂ ਦੀ।
ਬਾਹਲੀ ਠੰਡੀ ਆ, ਲੈ ਜਿਵੇਂ ਮਰਜ਼ੀ ਲੱਤਾਂ
ਇਹ ਬਾਕੀ ਜੰਗ ਹੋਰ ਗੱਲ ਆ, ਸੂਣ ਵੇਲੇ ਬਾਹਲੀਆਂ ਬਣਦੀਆਂ ਹਨਾ,
ਇਹਨਾਂ ਦਾ। ਇਹ ਤੋਂ ਤੁਰਿਆ ਨਹੀਂ ਜਾਣਾ, ਇਹ ਤੋਂ ਤੁਰਿਆ ਨਹੀਂ ਜਾਣਾ।
ਜਾਇਜ਼ ਗੱਲ ਆ। ਤੇ ਬਾਕੀ ਮੂੰਹ ਮੱਥਾ ਟੋਆ ਟਾ ਦੇਖੋ, ਬੋਦੀਵਾਦੀ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਆ, ਬਾਹਲੀ ਬਰੀਡ ਬਰੂਡ ਚੰਗੀ ਆ।
ਤੋਰ ਲੈ ਫਿਰ, ਲੈ ਚੱਲ ਇਹਨੂੰ। ਸੋ ਵੀਰੋ ਦੇਖੋ, ਤੁਹਾਨੂੰ ਨਗੀਨੇ ਦਿਖਾਉਂਦੇ ਆ ਜਮਾਂ, ਤੇ ਭਾਅ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਕੱਦ ਕਾਠ ਦੇਖੋ, ਜਿੰਦ ਜਾਨ ਪੂਰੀ ਮੂੰਹ ਮੱਥੇ ਲੱਗਦੀ ਆ, ਤੇ ਲੇਵਾ ਦੇਖੋ ਜਮਾਂ ਫਿੱਟ ਫਾਟ ਰੱਖਣਾ।
ਆ ਨਾ ਕਿਲੋ ਇਹ ਨੌ ਬਣਾਉਣ ਵਾਲੇ ਐ ਜੇ ਤਾਂ ਕਰਦੇ ਕੋਈ ਵਹਿਮ ਨਾ ਕਰ ਜੇ, ਦੇਖ ਨੌ ਤੇ ਨੌ ਚੜੇ ਇੱਧਰਲੇ ਤੇ ਇੱਧਰ ਵੀ ਚੜਿਆ ਉਹ ਨਹੀਂ ਕੋਈ ਚੱਕਰ।
ਹਾਂ, ਨੌ ਜਿਹੜੇ ਪਏ ਹਨਾ। ਸੋ ਨੌ ਬਣਾਉਣ ਵਾਲੇ ਇਹਨਾਂ ਦੇ, ਤੇ ਬਾਕੀ ਮੂੰਹ ਮੱਥੇ ਲੱਗਦੀ ਆ ਬੱਚੀ ਪੂਰੀ ਜਮਾਂ, ਜਵਾਨੀ ਚ ਜਮਾਂ ਜੈਨੂਅਨ ਦੂਜਾ ਸੂਆ, ਇਹ ਨਹੀਂ ਗੱਲ ਵੀ ਕਿ ਘਰੋਂ ਟਾਹਲੀ ਕਹੀ ਜਾਈਏ ਆਪਾਂ।
ਹਾਂ,
ਤੇ ਭਾਅ ਇਹਦਾ ਜੰਗ ਕੀ ਰੱਖਿਆ ਆਪਾਂ,
ਪਾ ਆਪਾਂ ਜਮਾ ਜਾਇਜ਼ ਹੀ ਕਰਾਂਗੇ।
ਕਿੰਨਾ ਇਹਦਾ?
ਹੜਤਾਲ ਹੋਈ ਆ।
ਸੋ ਸਿਰਫ ਅੜਤਾਲੀ ਹਜ਼ਾਰ।
ਹਾਂ, ਉਹਦੇ ਚ ਵੀ ਮਾਨ ਤਾਨ ਕਰਾਂਗੇ।
ਫੋਟੋ ਪੰਜਾਹ ਦੀ ਗੁੱਟੀ ਤਾਂ ਮੰਗ ਲੈਂਦਾ,
ਬਸ ਕੋਈ ਗੱਲ ਨਹੀਂ, ਪਚਵੰਜਾ ਵੀ ਮੰਗ ਲੂ ਕੋਈ ਲੈ ਗਿਆ ਤਾਂ ਵਪਾਰੀ, ਪਚਵੰਜਾ ਵੀ ਮੰਗੂਗਾ, ਆਪਾਂ ਦੇ ਦੇਣੀ, ਆਪਾਂ ਤਾਂ ਦਿਹਾੜੀ ਦਾ ਮਤਲਬ ਬਸ, ਆਪਾਂ ਨਹੀਂ ਕਰਨਾ ਕੁਛ।
ਪਰ ਆਪਾਂ ਅੜਤਾਲੀ ਹੀ ਦੇਣਾ ਹਨਾ, ਜਾਇਜ਼ ਗੱਲ ਆ ਜਮਾਂ। ਬਸ ਦਿਹਾੜੀ ਦੋ ਪੈਸੇ ਬਣਨੇ ਚਾਹੀਦੇ ਹਨਾ।
ਹਾਂ ਬਸ ਠੰਡੀ ਸੀਲ ਹੈ,
ਸੋ ਵੀਰੋ ਪੰਜਾਹ ਵੀ ਨਹੀਂ ਮੰਗਿਆ, ਕਹਿੰਦਾ ਅੜਤਾਲੀ ਦੀ, ਤੇ ਛੋਟ ਛਾੜ ਤਾਂ ਕਰ ਦੇਂਗਾ ਵਿੱਚੋਂ, ਇਹ ਤਾਂ ਕੋਈ ਚੱਕਰ ਨਹੀਂ ਹੈ, ਬਹਿਣਾ ਤਾਂ ਨਹੀਂ ਕੋਈ ਚੱਕਰ ਹੁੰਦਾ।
ਇਹਦਾ ਨਹੀਂ ਕੋਈ ਚੱਕਰ ਮੰਨੇ ਸਾਲ ਹੈ ਨਹੀਂ ਜਿਹਦਾ ਸਰਾਗ ਸਰੂਕ ਹੈ ਨਹੀਂ ਤਾਂ ਊਂ ਦਾ
ਅੜਤਾਲੀ ਚੋਂ ਛੋਟ ਛੱਪਾ ਕਰ ਦਾਂਗੇ।
ਕਰ ਦਿਆਂਗੇ, ਕਰ ਦਿਆਂਗੇ।
ਠੀਕ ਆ, ਅੱਗੇ ਦੂਜਾ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ,
ਇਹ ਵੀ ਦੂਜਾ ਸੂਈ ਬੇਟੇ ਲਓ ਬੱਸਾ ਇਹਦਾ ਢਾਈ ਮਹੀਨਿਆਂ ਦਾ,
ਢਾਈ ਮਹੀਨੇ ਦਾ ਬੱਚਾ ਤੇ ਦੁੱਧ ਕਿੰਨਾ?
ਦੁੱਧ ਅੱਠ ਕਿਲੋ ਆ, ਸੱਤ ਮੰਨ ਲੈ ਕੋਈ, ਸੱਤ ਹੀ ਆ, ਸੱਤ ਹੀ ਆ।
ਸਾਢੇ ਤਿੰਨ ਕਿਲੋ ਟਾਈਮ ਦਾ।
ਹਾਂ ਹੈਗਾ ਤੇ ਅੱਠ ਸੀਗਾ, ਕਿਲੋ ਘਟਾ ਗਈ, ਦੋ ਅੱਠ ਹੀ, ਪਰ ਆਪਾਂ ਸੱਤ ਹੀ ਕਵਾਂਗੇ।
ਧਾਰਾ ਧੂਰਾ ਓਕੇ ਆ?
ਜਮਾਂ ਐਨ ਪੂਰੀਆਂ।
ਤੇ ਭਾਅ ਇਹਦਾ ਕੀ ਆ?
ਪੰਦਰਾਂ ਦਿਨਾਂ ਦਾ ਟੀਕਾ ਭਰਾ ਵਾ, ਕੋਈ ਸੱਤ ਮੰਨੇ ਨਾ ਮੰਨੇ, ਆਪਾਂ ਤਾਂ ਖਾਲੀ ਦੀ ਖਾਲੀ ਦੇ ਪੈਸੇ ਲੈਣੇ ਆਪਾਂ ਤਾਂ, ਹਾਂ ਆਪਾਂ ਭਰੀ ਦੇ ਨਹੀਂ ਲੈਣੇ।
ਖਾਲੀ ਮੰਨ ਕੇ ਦੇਣਾ, ਲੋੜ ਹੀ ਨਹੀਂ ਉਹਦਾ ਕਹਿਣਾ। ਭਾਅ ਇਹਦਾ
ਭਾਅ ਦੇ ਦਾਂਗੇ ਆਪਾਂ ਤੀਹ ਹਜ਼ਾਰ ਦੀ, ਛੋੜ ਤਾਂ ਆਪਾਂ ਕਰ ਦਿਆਂਗੇ।
ਛੋਟ ਛੱਪਾ ਹੋ ਜਾਊਗਾ।
ਦੇਖ ਲੈ ਐ ਸਹਿਰੀ ਆ, ਨਾਲੇ ਜਰਸੀ ਆ ਨਾਲੇ ਐ ਸਹਿਰੀ।
ਧੋਰੀ ਬਾਹਰ ਨੂੰ। ਤੇ ਆ ਜਾਨਵਰ ਨਾਲ ਹੀ ਜਾਊਗਾ।
ਇਹ ਜਾਨਵਰ ਦਾ ਕਰਦੀ ਵਾਲਾ ਢਿੱਲੋਂ ਗਾਂ ਗਾਂ ਲੈ ਜਾਨਵਰ ਦਾ ਕਰਦੀ ਵਾਲਾ
ਠੀਕ ਹੈ, ਠੀਕ ਹੈ। ਸੋ ਤੀਹ ਹਜ਼ਾਰ ਭਾਅ ਤੇ ਸੱਤ ਕਿਲੋ ਦੁੱਧ ਆ, ਅੱਠ ਕਿਲੋ ਦਊਗੀ ਤੁਹਾਡੇ ਘਰ ਜਾ ਕੇ, ਜਾਂ ਛੋਲੇ ਪਾ ਲਿਓ, ਦਸ ਦਿੰਦੀ ਨਹੀਂ।
ਇੰਨਾ ਗਾੜਾ ਤੂੰ ਗੱਲ ਨਹੀਂ ਛੱਡਦੇ।
ਠੀਕ ਹੈ। ਮੰਨ ਲਾ ਮੱਝ ਹੁਣ ਜਿਵੇਂ ਹੁਣ ਮੱਝ ਹੋਈ ਪਿਆ ਡੇਢ ਲੱਖ ਰੁਪਏ ਦੀ, ਜਿਹੜੇ ਬੰਦੇ ਨੇ ਦੁੱਧ ਦਾ ਸੌਦਾ ਸਾਰਨਾ, ਮਤਲਬ ਦਾ ਸੌਦਾ ਵਧੀਆ ਹਨਾ।
ਅਗਲਾ ਕਹਿੰਦਾ ਐਵੇਂ ਪਕਾਈ ਮਾਰਦਾ ਹਨਾ। ਇਹ ਦੁੱਧ ਹੁਣ ਹੁਣ ਅੱਜ ਦਾ ਮੱਝ ਨੂੰ ਵੀ ਕੱਟਦਾ, ਇੰਨਾ ਦਹੀਂ ਵਰਗਾ ਦੁੱਧ।
ਹਾਂ, ਸੋ ਜਾਇਜ਼ ਗੱਲ ਆ। ਸੋ ਬਾਕੀ ਹੁਣ ਆਪਾਂ ਘਰਾਂ ਜਾਈਦਾ, ਜਰਸੀ ਦੁੱਧ ਦੀ ਚਾਹ ਬਹੁਤ ਸਵਾਦ ਬਣਦੀ ਹੈ ਜਮਾ।
ਬਾਹਲੀ ਵਧੀਆ।
ਤੇ ਕਿਆ ਬਾਤ ਆ ਜਮਾ, ਤੀਹ ਹਜ਼ਾਰ ਰੁਪਏ ਭਾਅ, ਛੋੜ ਸੱਪਾ ਇਹਦੇ ਵਿੱਚ ਹੋ ਜੋ। ਸੂਈ ਸਵਾਈ ਦੁੱਧ ਸੱਤ ਕਿਲੋ ਹੀ ਹੈ ਜਮਾ। ਸੱਤ ਕਹਿਤਾ ਤਾਂ ਜੰਗ ਸੱਤ ਨਿਪੜੂ ਜਮਾ ਹਨਾ।
ਆਪਾਂ ਅੱਠ ਚੋ ਕੇ ਲਿਆ ਕਿਲੋ।
ਠੀਕ ਹੈ, ਪਰ ਆਪਾਂ ਸੱਤ ਕਹਿ ਕੇ ਦੇਣੀ ਆ।
ਹਾਂ ਰਾਤ ਆਈ ਸੀ, ਜਗ੍ਹਾ ਦਾ ਕਰ ਗਈ ਕਿਲੋ ਖੰਡ ਤੇ ਇਹਨੇ ਸੇਵਾ ਵਾਲੇ ਘਰੇ ਜਾ ਪਤਾ ਨਹੀਂ ਬਾਜੀ ਚੋਈ ਜਾਵੇ।
ਠੀਕ ਹੈ। ਬਾਕੀ ਜੇ ਗਾਹਾਂ ਗੱਭਣ ਵਗੈਰਾ ਹੋ ਗਈ, ਬੱਚੀ ਚੰਗੀ ਬਣਨ ਵਾਲੀ ਆ ਅੱਗੇ।
ਬਣਨ ਵਾਲੀ ਆ ਜਿਹੜੀ ਗੱਲ ਆ, ਗਾਂ ਨੂੰ ਚੀਜ਼ ਆ, ਠੰਡੀ ਸੀ ਗੱਲ।
ਸੋ ਥਣ ਸੋ ਥਣ ਥੁਣ ਚੰਗੇ ਆ, ਵਧੀਆ। ਤੇ ਮੋਬਾਈਲ ਨੰਬਰ ਆਪਣਾ ਸਤਾਸੀ ਦੋ ਅਠੱਤਰ ਚੁਰੰਜਾ ਤੇ ਦੋ ਨਾਗ ਦਿਖਾਤੇ।
ਜ਼ੀਰੋ ਇਕਾਨਵੇਂ ਚੁਰੰਜਾ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।